ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ, ਕਿਉਂਕਿ ਕੱਲ ਜੂਨ ਮਹੀਨਾ ਸ਼ੁਰੂ ਹੋ ਰਿਹਾ ਹੈ। ਵੈਸੇ ਜਦੋਂ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਆਪਾਂ ਸੰਗਰਾਂਦ ਤੋਂ ਕਹਿ ਦਈਦਾ ਆ ਕਿ ਇਹ ਮਹੀਨਾ ਸ਼ੁਰੂ ਹੋਇਆ। ਸੋ ਇਸ ਮਹੀਨੇ ਬਹੁਤ ਹੀ ਚੰਗੇ ਕਰਮ ਕੀਤੇ ਜਾਣੇ ਨੇ। ਸੋ ਬਹੁਤ ਹੀ ਕਰਮਾਂ ਭਾਗਾਂ ਵਾਲਾ ਇਹ ਮਹੀਨਾ ਹੁੰਦਾ ਹੈ। ਇਹਦੇ ਵਿੱਚ ਦੇਵੀ ਦੇਵਤਿਆਂ ਦੀ, ਗੁਰੂਆਂ ਪੀਰਾਂ ਦੀ ਪੂਰੀ ਕਿਰਪਾ ਹੁੰਦੀ ਹੈ, ਕਿਉਂਕਿ ਇਸ ਮਹੀਨੇ ਸੇਵਾ ਵੱਧ ਚੜ੍ਹ ਕੇ ਪੀਰਾਂ ਫਕੀਰਾਂ ਦੀ ਹੁੰਦੀ ਹੈ। ਸੋ ਇਸ ਕਰਕੇ ਇਸ ਮਹੀਨੇ ਜਿੰਨਾ ਹੋ ਸਕਦਾ ਆ ਦਾਨ ਪੁੰਨ ਕਰੋ, ਸੋ ਚੰਗਾ ਕਰਮ ਕਰੋ। ਤੇ ਇਸ ਮਹੀਨੇ ਕਈਆਂ ਦੀ ਤਕਦੀਰ ਬਣਨੀ ਹੈ, ਕਈਆਂ ਦਾ ਸਮਾਂ ਪਲਟਣਾ ਹੈ। ਪਤਾ ਨਹੀਂ ਮਾਲਕ ਨੇ ਕਦ ਕਿਹਦੇ ਤੇ ਖੁਸ਼ ਹੋ ਕੇ ਰੁਕੇ ਹੋਏ ਕੰਮ ਜਿਹੜੇ ਆ ਉਹ ਚਲਾ ਦੇਣੇ ਆ। ਸੋ ਇਸ ਮਹੀਨੇ ਜਿੰਨੇ ਵੀ ਹੋ ਸਕਦੇ ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰਨੀ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਇੱਕ ਹਫ਼ਤਾ ਜੇਠੇ ਦਿਨਾਂ ਦਾ ਚੱਲਣਾ ਹੈ। ਸੋ ਜੇਠੇ ਦਿਨਾਂ ਦੇ ਵਿੱਚ ਜੋ ਜੋ ਵੀ ਕਰਮ ਬਣਦਾ ਹੈ ਉਹ ਜ਼ਰੂਰ ਕਰਨਾ ਜੀ। ਸੋ ਜਦੋਂ ਅਸੀਂ ਹਰ ਰੋਜ਼ ਆਪਣੇ ਲਈ ਟਾਈਮ ਕੱਢਦੇ ਹਾਂ, ਆਪਣੇ ਖਾਣੇ ਬਣਾਉਣ ਲਈ ਟਾਈਮ ਕੱਢਦੇ, ਖਾਣਾ ਖਾਣ ਲਈ ਟਾਈਮ ਕੱਢਦੇ ਹਾਂ, ਤੇ ਉੱਥੇ ਮਹੀਨੇ 'ਚ ਇੱਕ ਵਾਰ ਜਦੋਂ ਜੇਠਾ ਦਿਨ ਆਉਂਦਾ ਹੈ ਤਾਂ ਉਹ ਮਨਾ ਲੈਣਾ ਚਾਹੀਦਾ ਆ, ਕਿਉਂਕਿ ਉਹ ਕਰਮ ਕੀਤਾ ਹੋਇਆ ਲੇਖੇ ਹੀ ਲੱਗਣਾ ਹੈ। ਅਸੀਂ ਆਪਣੇ ਲਈ ਬਹੁਤ ਤਰ੍ਹਾਂ ਦੇ ਕੰਮ ਕਰ ਲੈਂਦੇ ਹਾਂ, ਚਾਹੇ ਉਹ ਮੁਸ਼ਕਿਲ ਤੋਂ ਮੁਸ਼ਕਿਲ ਕਿਉਂ ਨਾ ਹੋਵੇ। ਤੇ ਇੱਥੇ ਆਪਾਂ ਮਾਲਕ ਦੇ ਨਾਮ ਤੇ ਕਰਮ ਕਰਨੇ ਆ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਕੱਲ ਸੰਗਰਾਂਦ ਹੈ ਤੇ ਸੰਗਰਾਂਦ ਦੇ ਦਿਨ ਤੁਸੀਂ ਗੁਰਦੁਆਰਾ ਸਾਹਿਬ ਇਹ ਇੱਕ ਚੀਜ਼ ਜ਼ਰੂਰ ਲੈ ਕੇ ਜਾਣੀ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣੋਗੇ ਤਾਂ ਗੱਲ ਕਾਫੀ ਹੱਦ ਤੱਕ ਸਮਝ ਵਿੱਚ ਆਉਂਦੀ ਹੈ। ਸੋ ਪੰਜ ਦਸ ਮਿੰਟ ਦਾ ਸਮਾਂ ਹਰ ਰੋਜ਼ ਚੰਗੇ ਪਾਸੇ ਨੂੰ ਜ਼ਰੂਰ ਲਾਉਣਾ ਚਾਹੀਦਾ। ਜਿੱਥੇ ਵੀ ਕੋਈ ਧਾਰਮਿਕ ਤੁਹਾਨੂੰ ਗੱਲ ਸੁਣਨ ਨੂੰ ਮਿਲਦੀ ਹੈ, ਉੱਥੇ ਠਹਿਰ ਕੇ ਉਹ ਗੱਲ ਨੂੰ ਸੁਣ ਲੈਣਾ ਚਾਹੀਦਾ ਆ ਤੇ ਖਾਨੇ ਪਾਉਣੀ ਚਾਹੀਦੀ ਆ, ਕਿਉਂਕਿ ਪਰਮਾਤਮਾ ਨਾਲ ਜੁੜੀਆਂ ਗੱਲਾਂ ਅਸੀਂ ਜਿੰਨੀਆਂ ਵੀ ਸੁਣਾ ਸਮਝਾਂਗੇ, ਉਨਾ ਹੀ ਜ਼ਿੰਦਗੀ ਵਿੱਚ ਬਦਲਾਅ ਆਵੇਗਾ। ਸੋ ਜਿੰਨਾ ਅਸੀਂ ਸਤਸੰਗ ਕਿਉਂ ਕਰਦੇ, ਸਤਸੰਗ ਦੇ ਨਾਲ ਹੀ ਇਹ ਮਨ ਜਿਹੜਾ ਪਰਮਾਤਮਾ ਨਾਲ ਜੁੜਦਾ ਆ, ਕਿਉਂਕਿ ਕੋਈ ਨਾ ਕੋਈ ਗੱਲ ਪਤਾ ਨਹੀਂ ਕਦ ਕਿਹਦੇ ਮਨ ਨੂੰ ਛੂਹ ਜਾਵੇ। ਸੋ ਕਈ ਵਾਰ ਕੋਈ ਗੱਲ ਹੀ ਇਹੋ ਜਿਹੀ ਇਨਸਾਨ ਸੁਣ ਲੈਂਦਾ ਹੈ ਮਾਲਕ ਦੇ ਨਾਲ ਜੁੜੀ ਹੋਈ। ਵੈਸੇ ਜਦੋਂ ਘਰ ਦੇ ਮੈਂਬਰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਇਨਸਾਨ ਉੱਥੇ ਇਗਨੋਰ ਕਰਦਾ ਹੈ, ਉਸ ਗੱਲ ਨੂੰ ਸਮਝਣਾ ਨਹੀਂ ਚਾਹੁੰਦਾ। ਪਰ ਕਿਤਿਓਂ ਜਦੋਂ ਬਾਹਰੋਂ ਅਸੀਂ ਪਰਮਾਤਮਾ ਨਾਲ ਜੁੜੀ ਹੋਈ ਗੱਲ ਕਿਸੇ ਤੋਂ ਸੁਣ ਲੈਂਦੇ ਆ ਤੇ ਉਹ ਗੱਲ ਯਕਦਮ ਮਨ ਨੂੰ ਛੂਹ ਜਾਂਦੀ ਹੈ, ਤਾਂ ਉੱਥੋਂ ਹੀ ਜ਼ਿੰਦਗੀ ਜਿਹੜੀ ਆ ਬਦਲਣੀ ਸ਼ੁਰੂ ਹੋ ਜਾਂਦੀ, ਮਾਲਕ ਦੀ ਕਿਰਪਾ ਹੋ ਜਾਂਦੀ ਆ। ਕਿਉਂਕਿ ਪਤਾ ਨਹੀਂ ਕਦ ਕਿਹਦੇ ਮੂੰਹ 'ਚੋਂ ਕੋਈ ਬੋਲ ਨਿਕਲਿਆ ਹੋਇਆ ਤੁਹਾਡੇ ਮਨ 'ਤੇ ਲੱਗੇ ਤਾਂ ਜੂਨ ਜਿਹੜੀ ਸੁਧਰ ਜਾਵੇ। ਸੋ ਇਸ ਕਰਕੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਤੇ ਆਪਾਂ ਚੰਗਾ ਕਰਮ ਵੀ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਜ਼ਰੂਰ ਸੁਣੋ, ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਕਮੈਂਟਾਂ ਦੇ ਵਿੱਚ ਕੱਲ੍ਹ ਦੱਸਿਆ ਵੀ ਹੈ ਕਿ ਵੀਡੀਓ ਪੂਰੀ ਸੁਣੀ ਆ। ਸੋ ਇਸੇ ਤਰ੍ਹਾਂ ਚੰਗਾ ਕਰਮ ਕਰਦੇ ਜਾਓ ਤੇ ਜੋ ਤੁਸੀਂ ਅੱਜ ਸਮਾਂ ਕੱਢ ਰਹੇ ਹੋ, ਇੱਕ ਇੱਕ ਸੈਕਿੰਡ ਤੁਹਾਡਾ ਜਿਹੜਾ ਉਹ ਲੇਖੇ ਲੱਗ ਰਿਹਾ ਹੈ ਤਾਂ ਪਰਮਾਤਮਾ ਦੇ ਖਾਤੇ ਤੇ ਚੜ੍ਹ ਰਿਹਾ ਹੈ। ਸੋ ਸਮਾਂ ਆਉਣ ਤੇ ਇਹਦਾ ਫਲ ਵੀ ਜ਼ਰੂਰ ਮਿਲੇਗਾ, ਕਿਉਂਕਿ ਪਰਮਾਤਮਾ ਕਿਸੇ ਦੀ ਸੇਵਾ ਦਾ ਹੱਕ ਨਹੀਂ ਰੱਖਦਾ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਆ ਜੀ। ਸੋ ਇੱਥੇ ਇੱਕ ਵਾਰ-ਵਾਰ ਕਮੈਂਟ ਆਉਂਦਾ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਤੁਸੀਂ ਕਿਸੇ ਦੇ ਕਮੈਂਟ ਦਾ ਜਵਾਬ ਤਾਂ ਦਿੰਦੇ ਨਹੀਂ, ਕੀ ਫਾਇਦਾ? ਸ਼ਾਇਦ ਇਸ ਤਰ੍ਹਾਂ ਵੀ ਇੱਕ ਦੋ ਕਮੈਂਟ ਲਿਖੇ ਹੋਏ ਸੀ। ਦੇਖੋ, ਇੱਥੇ ਸਾਡੀ ਵੀ ਕੋਈ ਮਜਬੂਰੀ ਹੈ, ਅਸੀਂ ਕਮੈਂਟ ਪਹਿਲਾਂ ਉਹ ਦੱਸੀਦੇ ਜਿਹੜੇ ਕਾਫੀ ਦਿਨ ਹਫ਼ਤਿਆਂ ਤੋਂ ਪਹਿਲਾਂ ਆਏ ਹੁੰਦੇ ਆ। ਸੋ ਨਾਲ ਦੀ ਨਾਲ ਜੇ ਕਹੀਏ ਕਿ ਅੱਜ ਤੁਸੀਂ ਕਮੈਂਟ ਕੀਤਾ ਹੈ ਤੇ ਅਸੀਂ ਕੱਲ੍ਹ ਤੁਹਾਡੇ ਕਮੈਂਟ ਦਾ ਜਵਾਬ ਦੇ ਦਈਏ, ਸੋ ਇਸ ਤਰ੍ਹਾਂ ਨਹੀਂ ਹੁੰਦੀ, ਕਿਉਂਕਿ ਜਿਨ੍ਹਾਂ ਨੇ ਮਹੀਨਾ ਮਹੀਨਾ ਪਹਿਲਾਂ ਕਮੈਂਟ ਕੀਤੇ ਹੋਏ ਆ, ਜੇ ਹੁਣ ਉਹਨਾਂ ਦੇ ਕਮੈਂਟ ਦਾ ਜਵਾਬ ਨਾ ਦਈਏ, ਸੋ ਇਹ ਸਾਡੇ ਲਈ ਮਾੜਾ ਕਰਮ ਹੋਵੇਗਾ। ਸੋ ਕਈ ਮਜਬੂਰੀਆਂ ਦੇ ਕਾਰਨ ਇਨਸਾਨ ਨੂੰ ਆਪਣੇ ਹਿਸਾਬ ਨਾਲ ਚੱਲਣਾ ਪੈਂਦਾ ਹੈ, ਕਿਉਂਕਿ ਹਰ ਇੱਕ ਨੂੰ ਆਪੋ ਆਪਣੇ ਕੰਮ ਦੀ ਜਾਂਚ ਹੁੰਦੀ ਹੈ। ਸੋ ਇਸ ਕਰਕੇ ਅਸੀਂ ਨਾਲ ਦੀ ਨਾਲ ਕਮੈਂਟ ਦਾ ਜਵਾਬ ਨਹੀਂ ਦੇ ਸਕਦੇ, ਕਿਉਂਕਿ ਅੱਠ ਮਿੰਟ ਦੀ, ਦਸ ਮਿੰਟ ਦੀ ਤਾਂ ਵੀਡੀਓ ਹੁੰਦੀ ਹੈ, ਫਿਰ ਮੇਨ ਵਿਸ਼ੇ ਬਾਰੇ ਵੀ ਗੱਲ ਕਰਨੀ ਹੁੰਦੀ ਆ, ਤੇ ਜੇ ਕਮੈਂਟ ਅਸੀਂ ਚੰਗੀ ਤਰ੍ਹਾਂ ਨਾਲ ਕਿਸੇ ਨੂੰ ਸਮਝਾਈਏ ਨਾ, ਤਾਂ ਫਿਰ ਕਮੈਂਟ ਦੱਸੇ ਦਾ ਫਾਇਦਾ ਕੀ ਹੈ? ਗੱਲ ਅਗਲੇ ਦੀ ਸਮਝ ਵਿੱਚ ਵੀ ਆਉਣੀ ਚਾਹੀਦੀ ਹੈ ਕਿ ਸਾਡੇ ਕਮੈਂਟ ਦਾ ਜਵਾਬ ਦਿੱਤਾ ਹੈ ਤੇ ਗੱਲ ਸਾਨੂੰ ਸਮਝ ਵਿੱਚ ਵੀ ਆਈ ਆ। ਸੋ ਜਦੋਂ ਵੀ ਕੋਈ ਕਹਿੰਦੇ ਕਿ ਕੰਮ ਕਰੀਏ ਜਾਂ ਕੋਈ ਕਰਮ ਕਰੀਏ ਤੇ ਮਨ ਚਿੱਤ ਲਗਾ ਕੇ ਕਰਨਾ ਚਾਹੀਦਾ ਆ, ਤਾਂ ਫਿਰ ਹੀ ਪਰਮਾਤਮਾ ਵੀ ਕਿਰਪਾ ਕਰਦਾ ਹੈ। ਹੁਣ ਇਸ ਤਰ੍ਹਾਂ ਤਾਂ ਹੋ ਨਹੀਂ ਸਕਦੀ ਕਿ ਅਸੀਂ ਸੌ ਸੌ ਕਮੈਂਟ ਇੱਕ ਵੀਡੀਓ ਵਿੱਚ ਹੀ ਦੱਸ ਦਈਏ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਵੇਗੀ ਤੇ ਕਾਫੀ ਲੰਬੀ ਵੀਡੀਓ ਨੂੰ ਫਿਰ ਸੁਣਨ ਵਿੱਚ ਹਰ ਕੋਈ ਆਲਸ ਕਰਦਾ ਹੈ ਤੇ ਪਰਮਾਤਮਾ ਨਾਲ ਜੁੜਨ ਤੋਂ ਰਹਿ ਜਾਂਦਾ। ਜਿਸ ਤਰ੍ਹਾਂ ਅਸੀਂ ਦੱਸਿਆ ਹੈ ਕਿ ਨਾਮ ਸਿਮਰਨ ਨੂੰ ਕਦੇ ਔਖਾ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਕਿਸੇ ਵੀ ਕੰਮ ਨੂੰ ਔਖਾ ਬਣਾ ਲੈਂਦੇ ਹਾਂ, ਤਾਂ ਫਿਰ ਨਾ ਹੀ ਉਹ ਕੰਮ ਵਿੱਚ ਮਨ ਲੱਗੇਗਾ, ਨਾ ਹੀ ਜ਼ਿੰਦਗੀ ਵਿੱਚ ਫਿਰ ਸਫਲਤਾ ਮਿਲਦੀ ਹੈ। ਸੋ ਇਸ ਕਰਕੇ ਕੋਈ ਵੀ ਕੰਮ ਹੈ ਚਾਹੇ ਕਰਮ ਹੈ, ਉਹਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਹੀ ਉਹ ਜ਼ਿੰਦਗੀ ਵਿੱਚ ਬਦਲਾਅ ਆ ਸਕਦਾ ਹੈ। ਇਹ ਬਹੁਤ ਛੋਟੀ ਜਿਹੀ ਜ਼ਿੰਦਗੀ ਹੈ ਤੇ ਇਸ ਜ਼ਿੰਦਗੀ ਨੂੰ ਜੇਕਰ ਸਹੀ ਮਾਇਨੇ ਸਹੀ ਢੰਗ ਨਾਲ ਚਲਾਉਣਾ ਹੈ, ਸਤਸੰਗ ਸੁਣਨਾ ਬਹੁਤ ਜ਼ਰੂਰੀ ਆ, ਤਾਂ ਹੀ ਜ਼ਿੰਦਗੀ ਵਿੱਚ ਕੁਝ ਗੱਲਾਂ ਸਮਝ ਵਿੱਚ ਆਉਂਦੀਆਂ ਆ। ਸੋ ਇਹ ਜ਼ਿੰਦਗੀ ਇੰਨੀ ਵੀ ਆਸਾਨ ਨਹੀਂ ਹੁੰਦੀ ਜਿੰਨਾ ਅਸੀਂ ਸਮਝ ਲੈਂਦੇ ਹਾਂ ਕਿ ਸਾਨੂੰ ਹਰ ਕੋਈ ਸਾਡਾ ਮਿੰਟਾਂ ਵਿੱਚ ਹੀ ਕੰਮ ਸਵਾਰ ਦੇਵੇ। ਸੋ ਜ਼ਿੰਦਗੀ ਨੂੰ ਸਵਾਰਨ ਲਈ ਉਮਰਾਂ ਲੰਘ ਜਾਂਦੀਆਂ ਆ ਤੇ ਜ਼ਿੰਦਗੀ ਖਰਾਬ ਕਰਨ ਲਈ ਇਨਸਾਨ ਨੂੰ ਇੱਕ ਮਿੰਟ ਦਾ ਹੀ ਸਮਾਂ ਮਿਲ ਜਾਵੇ ਤਾਂ ਕਾਫੀ ਹੈ। ਸੋ ਇਸ ਕਰਕੇ ਕਹੀਦਾ ਕਿ ਇਹਨਾਂ ਗੱਲਾਂ ਨੂੰ ਸਿਰਫ ਸੁਣਨਾ ਹੀ ਨਹੀਂ ਹੈ, ਸੁਣ ਕੇ ਸਮਝਣਾ ਹੈ, ਅਮਲ ਕਰਨਾ ਹੈ ਤੇ ਜ਼ਿੰਦਗੀ ਵਿੱਚ ਬਦਲਾਵ ਫਿਰ ਆਉਂਦਾ ਹੈ, ਫਿਰ ਇਨਸਾਨ 'ਤੇ ਮਾਲਕ ਕਿਰਪਾ ਕਰਦਾ ਹੈ। ਤੇ ਦੂਸਰਾ, ਮਨ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਮਨ ਦੇ ਵਿੱਚ ਖਾਰ ਰੱਖਦੇ ਹਾਂ, ਮਨ ਦੇ ਵਿੱਚ ਮਾੜਾ ਸੋਚਦੇ ਕਿਸੇ ਲਈ, ਤਾਂ ਫਿਰ ਪਰਮਾਤਮਾ ਕਦੇ ਉਸ ਮਨ ਵਿੱਚ ਵਾਸ ਨਹੀਂ ਕਰਦਾ, ਕਿਉਂਕਿ ਪਰਮਾਤਮਾ ਸਫਾਈ ਪਸੰਦ ਕਰਦਾ ਹੈ। ਜਿਹਦਾ ਮਨ ਸਾਫ਼ ਹੈ ਉਸ ਮਨ ਵਿੱਚ ਵਾਸ ਵਾਸ ਵੈਸੇ ਹਰ ਇੱਕ ਦੇ ਮਨ ਵਿੱਚ ਕਰਦਾ ਹੈ ਪਰਮਾਤਮਾ, ਪਰ ਉਹਨੂੰ ਪ੍ਰਗਟ ਕਿਵੇਂ ਕਰਨਾ ਹੈ ਚੰਗੇ ਕਰਮ ਕਰਕੇ। ਜਦੋਂ ਅਸੀਂ ਚੰਗੇ ਕਰਮ ਕਰਾਂਗੇ, ਨਾਮ ਦੀ ਕਮਾਈ ਕਰਾਂਗੇ, ਸੇਵਾ ਸਿਮਰਨ ਕਰਾਂਗੇ, ਤਾਂ ਫਿਰ ਪਾਪਾਂ ਦੀ ਜੋ ਮੈਲ ਹੈ ਜਨਮਾਂ ਜਨਮਾਂ ਦੀ, ਨਾਮ ਰੂਪੀ ਸਾਬਣ ਦੇ ਨਾਲ ਧੋ ਹੋ ਜਾਂਦੀ ਹੈ। ਫਿਰ ਅੰਦਰ ਪ੍ਰਕਾਸ਼ ਹੁੰਦਾ ਹੈ, ਕਿਉਂਕਿ ਪਰਮਾਤਮਾ ਵੀ ਅੰਦਰ ਹੈ ਅਤੇ ਬੁਰੀਆਂ ਚੀਜ਼ਾਂ ਵੀ ਇਨਸਾਨ ਦੇ ਹੀ ਅੰਦਰ ਹੁੰਦੀਆਂ ਹੈ। ਜਦੋਂ ਅਸੀਂ ਉਹ ਕਚਰੇ ਨੂੰ ਦੂਰ ਕਰ ਦਿੰਦੇ ਹਾਂ ਤਾਂ ਪਰਮਾਤਮਾ ਫਿਰ ਉਸ ਰੂਹ 'ਤੇ ਆਪਣਾ ਹੱਕ ਅਜਮਾ ਲੈਂਦਾ ਹੈ, ਫਿਰ ਮਾੜੀ ਚੀਜ਼ ਦਾ ਵੱਸ ਨਹੀਂ ਚੱਲਦਾ। ਸੋ ਮਾੜੀਆਂ ਚੀਜ਼ਾਂ ਨੂੰ ਦੂਰ ਕਰਨ ਲਈ ਪਰਮਾਤਮਾ ਨੂੰ ਸਿਮਰਨਾ ਜ਼ਰੂਰੀ ਹੈ, ਚੰਗਾ ਕਰਮ ਕਰਨਾ ਜ਼ਰੂਰੀ ਹੈ, ਚੰਗੀ ਸੋਚ ਰੱਖਣੀ ਜ਼ਰੂਰੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਲੱਖ ਦਾਤਾ ਪੀਰ ਜੀ ਦੇ ਕਿੰਨੇ ਚਿਰਾਗ ਲੱਗਦੇ ਹੈ? ਸੋ ਦੇਖੋ, ਪੀਰ ਦਾ ਚਿਰਾਗ ਇੱਕ ਹੀ ਲਗਾਇਆ ਜਾਂਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ, ਵੈਸੇ ਇਹਨਾਂ ਨੇ ਹਿੰਦੀ ਵਿੱਚ ਲਿਖਿਆ ਹੈ। ਸੋ ਇਹ ਲਿਖਦੇ ਆ ਕਿ ਤੁਹਾਡੀ ਵੀਡੀਓ ਬਹੁਤ ਵਧੀਆ ਲੱਗੀ। ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਆ ਜੀ, ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਆ ਤੇ ਮਨ ਨੂੰ ਵੀ ਚੰਗੀ ਲੱਗੀ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਆਪਣੇ ਮਨ ਨੂੰ ਸਹੀ ਪਾਸੇ ਲਗਾਉਣਾ ਚਾਹੀਦਾ ਹੈ, ਹਮੇਸ਼ਾ ਮਾਲਕ ਦੀ ਕਿਰਪਾ ਰਹਿੰਦੀ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਜੇਕਰ ਅਸੀਂ ਕਿਸੇ ਨੂੰ ਧੂਫ ਜਾਂ ਚਿਰਾਗ ਕਰਦੇ ਹੋਏ ਦੇਖਦੇ ਹਾਂ ਕਿ ਉਹ ਸਾਡੇ ਤੇ ਭਾਰ ਪੈਂਦਾ ਹੈ। ਸੋ ਇਸ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ ਹੁੰਦਾ, ਨਾ ਹੀ ਸੁਣਿਆ ਹੈ। ਸੋ ਇਸ ਤਰ੍ਹਾਂ ਤੁਹਾਡੇ ਤੇ ਕਿਵੇਂ ਭਾਰ ਪੈ ਸਕਦਾ ਹੈ ਜੇਕਰ ਕਿਸੇ ਨੂੰ ਅਸੀਂ ਸੇਵਾ ਕਰਦੇ ਦੇਖਦੇ ਹਾਂ? ਸੋ ਉਹ ਤਾਂ ਬਹੁਤ ਵਧੀਆ ਸੰਕੇਤ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਚਿਰਾਗ ਕਰਦੇ ਹੋਏ ਦੇਖਦੇ ਹੋ ਜਾਂ ਧੂਫ ਕਰਦੇ ਹੋਏ ਦੇਖਦੇ ਹੋ, ਬੰਦਗੀ ਕਰਦੇ ਹੋਏ ਨੂੰ ਦੇਖਦੇ ਹੋ, ਤਾਂ ਇਹ ਚੰਗੀ ਗੱਲ ਹੈ, ਕੋਈ ਵੀ ਮਾੜੀ ਗੱਲ ਨਹੀਂ ਹੈ। ਸੋ ਇਸ ਤਰ੍ਹਾਂ ਦੇ ਵਹਿਮ ਜਿਹੜੇ ਮਨ ਵਿੱਚ ਕਦੇ ਨਹੀਂ ਲੈ ਕੇ ਆਉਣੇ ਚਾਹੀਦੇ। ਆਪਾਂ ਵਾਰ-ਵਾਰ ਵੀਡੀਓ ਵਿੱਚ ਕਹੀਦਾ ਕਿ ਵਹਿਮ ਨੂੰ ਅਹੁਦਾ ਕਦੇ ਨਾ ਦਿਓ। ਸੋ ਜੇਕਰ ਕਿਸੇ ਨੂੰ ਅਹੁਦਾ ਦੇਣਾ ਹੈ ਤਾਂ ਉਹ ਪਰਮਾਤਮਾ, ਸਿਰਫ ਪਰਮਾਤਮਾ ਨੂੰ ਵੱਡਾ ਮੰਨੋ। ਜਦੋਂ ਅਸੀਂ ਵਹਿਮ ਕਰਦੇ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ, ਤਾਂ ਫਿਰ ਜ਼ਿੰਦਗੀ ਵਿੱਚ ਨੁਕਸਾਨ ਹੁੰਦੇ ਹੈ। ਸੋ ਇਸ ਕਰਕੇ ਵਹਿਮ ਨਹੀਂ ਕਦੇ ਕਰਨਾ, ਵਹਿਮ ਵਾਲੀ ਗੱਲ 'ਤੇ ਵੀ ਵਹਿਮ ਨਹੀਂ ਕਰਨਾ ਹੈ। ਜੇਕਰ ਕੋਈ ਟੈਨਸ਼ਨ ਵਾਲੀ ਗੱਲ ਵੀ ਹੈ, ਉੱਥੇ ਵੀ ਸੋਚ ਸੋਚ ਕੇ ਮਾੜਾ ਆਪਣੀ ਸਿਹਤ ਨਹੀਂ ਖਰਾਬ ਕਰਨੀ ਹੈ। ਮਨ ਵਿੱਚ ਵਹਿਮ ਭਰਮ ਨਹੀਂ ਰੱਖਣਾ, ਚੰਗਾ ਸੋਚੋ, ਬਲਕਿ ਇਹ ਸੋਚੋ ਕਿ ਸਾਡਾ ਪਰਮਾਤਮਾ ਬਹੁਤ ਵੱਡਾ ਹੈ, ਜੋ ਸਾਡੇ ਨਾਲ ਰਹਿੰਦਾ ਹੈ, ਹਰ ਪਲ ਹਰ ਟਾਈਮ ਸਾਡਾ ਸਾਥ ਦਿੰਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਕੱਲ੍ਹ ਸੰਗਰਾਂਦ ਦਾ ਦਿਨ ਹੈ। ਸੋ ਸਾਰੀਆਂ ਰੂਹਾਂ ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਦੀਆਂ, ਸੋ ਇੱਥੇ ਇੱਕ ਕਮੈਂਟ ਵੀ ਆਇਆ ਹੋਇਆ ਸੀ ਕਿ ਅਸੀਂ ਪੀਰਾਂ ਨੂੰ ਮੰਨਦੇ ਹਾਂ, ਕਿ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਸੋ ਬਿਲਕੁਲ ਇਹਦੇ ਵਿੱਚ ਕੋਈ ਵੀ ਮਨਾਹੀ ਨਹੀਂ ਹੈ, ਗੁਰਦੁਆਰੇ ਹਰ ਕੋਈ ਜਾ ਸਕਦਾ ਹੈ, ਹਰ ਇੱਕ ਲਈ ਉਹ ਗੁਰਦੁਆਰਾ ਸਾਂਝਾ ਹੈ, ਗੁਰੂ ਹਰ ਇੱਕ ਲਈ ਸਾਂਝਾ ਹੀ ਹੁੰਦਾ ਹੈ, ਇਹ ਨਹੀਂ ਹੈ ਕਿ ਕਿਸੇ ਇੱਕ ਧਰਮ ਲਈ ਹੁੰਦਾ ਹੈ। ਸੋ ਇਸ ਤਰ੍ਹਾਂ ਦਾ ਵੀ ਮਨ ਵਿੱਚ ਵਹਿਮ ਨਹੀਂ ਰੱਖਣਾ ਕਿ ਅਸੀਂ ਪੀਰਾਂ ਨੂੰ ਮੰਨਦੇ ਹਾਂ ਤੇ ਕੀ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਸੋ ਬਿਲਕੁਲ ਜਾਓ। ਸੋ ਜਿੰਨੇ ਵੀ ਪੀਰਾਂ ਫਕੀਰਾਂ ਨੂੰ ਮੰਨਦੇ, ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਇਸ ਵਕਤ ਇਹ ਵੀਡੀਓ ਨੂੰ ਸੁਣ ਰਹੇ ਆ, ਸੋ ਸਾਰਿਆਂ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਕੱਲ੍ਹ ਗੁਰਦੁਆਰਾ ਸਾਹਿਬ ਜ਼ਰੂਰ ਜਾਓ, ਕਿਉਂਕਿ ਆਹ ਮਹੀਨਾ ਗੁਰੂਆਂ ਪੀਰਾਂ ਦਾ ਚੱਲ ਰਿਹਾ ਹੈ। ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਇਹਦੇ ਵਿੱਚ ਚੰਗਾ ਕਰਮ ਕਰਨਾ ਹੈ ਅਤੇ ਦਾਨ ਪੁੰਨ ਕਰਨਾ ਹੈ, ਕਿਉਂਕਿ ਇਸ ਮਹੀਨੇ ਜਿੰਨਾ ਵੀ ਦਾਨ ਪੁੰਨ ਕਰਾਂਗੇ, ਜਿੰਨੀਆਂ ਵੀ ਆਸਾਂ ਮੁਰਾਦਾਂ ਹੈ, ਉਹ ਪਰਮਾਤਮਾ ਪੂਰੀਆਂ ਕਰੇਗਾ ਤੁਹਾਡੀ ਨਿਹਚਾ ਭਾਵਨਾ ਦੇ ਹਿਸਾਬ ਨਾਲ। ਸੋ ਕਿਹੋ ਜਿਹੀ ਤੁਸੀਂ ਨਿਹਚਾ ਭਾਵਨਾ ਵਿਸ਼ਵਾਸ ਰੱਖਦੇ ਹੋ ਆਪਣੇ ਮੁਰਸ਼ਿਦ 'ਤੇ, ਸੋ ਪਰਮਾਤਮਾ ਉਸ ਹਿਸਾਬ ਦੇ ਨਾਲ ਫਿਰ ਕੰਮ ਕਰਦਾ ਹੈ। ਸੋ ਵਿਸ਼ਵਾਸ ਰੱਖ ਕੇ ਜੇਕਰ ਤੁਸੀਂ ਆਹ ਮਹੀਨਾ ਚੰਗੇ ਕਰਮ ਕਰ ਲੈਂਦੇ ਹੋ, ਸੇਵਾ ਕਰ ਲੈਂਦੇ ਹੋ, ਮਾਲਕ ਅੱਗੇ ਅਰਦਾਸ ਸੱਚੇ ਦਿਲੋਂ ਕਰਦੇ ਹੋ, ਵਿਸ਼ਵਾਸ ਰੱਖ ਕੇ ਪਰਮਾਤਮਾ ਸਾਡੀਆਂ ਆਸਾਂ ਨੂੰ ਪੂਰੀਆਂ ਕਰੇਗਾ, ਤਾਂ ਫਿਰ ਜ਼ਰੂਰ ਅਰਦਾਸਾਂ ਬੇਨਤੀਆਂ ਕਬੂਲ ਹੁੰਦੀਆਂ ਹੈ। ਸੋ ਕੱਲ੍ਹ ਗੁਰਦੁਆਰਾ ਸਾਹਿਬ ਜਾਓ, ਜਾ ਕੇ ਜੋ ਵੀ ਬਣਦਾ ਹੈ ਦਾਨ ਪੁੰਨ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ, ਕੱਲ੍ਹ ਦੇ ਦਿਨ ਤੁਸੀਂ ਅੰਨ ਦਾ ਦਾਨ ਗੁਰਦੁਆਰਾ ਸਾਹਿਬ ਜ਼ਰੂਰ ਪਾਉਣਾ ਹੈ ਜੀ। ਜੇ ਆਟਾ ਪਾ ਸਕਦੇ ਆ ਤਾਂ ਆਟਾ ਪਾ ਕੇ ਆਓ, ਨਹੀਂ ਤਾਂ ਫਿਰ ਕਣਕ ਪਾ ਸਕਦੇ ਆ, ਜਾਣੀ ਕਿ ਦਾਣੇ। ਜੇਕਰ ਨਵੀਂ ਕਣਕ ਲਈ ਹੋਈ ਆ ਤੇ ਤੁਸੀਂ ਉਹਦੇ ਵਿੱਚੋਂ ਹਿੱਸਾ ਜ਼ਰੂਰ ਗੁਰਦੁਆਰਾ ਸਾਹਿਬ ਦੇ ਕੇ ਆਓ, ਕਿਉਂਕਿ ਇਸ ਮਹੀਨੇ ਲੰਗਰ ਲੱਗਣੇ ਹੈ, ਵੱਧ ਚੜ੍ਹ ਕੇ ਰੂਹਾਂ ਨੇ ਸੇਵਾ ਕਰਨੀ ਆ। ਸੋ ਇਸ ਮਹੀਨੇ ਜਿੰਨਾ ਵੀ ਦਾਨ ਪੁੰਨ ਤੁਸੀਂ ਕਰੋਗੇ, ਗੁਰਦੁਆਰਾ ਸਾਹਿਬ ਹੋ ਗਿਆ, ਧਾਰਮਿਕ ਥਾਂ ਤੇ ਤੁਸੀਂ ਇਹੋ ਜਿਹੇ ਚੰਗੇ ਕਰਮ ਕਰਦੇ ਹੋ ਤਾਂ ਪਰਮਾਤਮਾ ਫਿਰ ਕਿਰਪਾ ਕਰਦਾ ਹੈ, ਬਰਕਤ ਪਾ ਦਿੰਦਾ ਹੈ, ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਸੋ ਹਰ ਇੱਕ ਕੰਮ ਕਾਰਜ ਦੇ ਵਿੱਚ ਵਾਧਾ ਕਰਦਾ ਹੈ। ਸੋ ਇਸ ਕਰਕੇ ਚੰਗਾ ਕਰਮ ਕੱਲ੍ਹ ਦੇ ਦਿਨ ਜ਼ਰੂਰ ਕਰਨਾ ਜੀ।